ਜੀ ਇਹ ਬੇਜਵਾਨ ਜਾਨਵਰ ਆ ਇਹਦੇ ਵੇਟ ਤੋਂ ਜ਼ਿਆਦਾ ਤਿੰਨ ਗੁਣਾ ਇਸ ਦੇ ਉੱਤੇ ਸਮਾਨ ਲੱਦੇ ਆ ਗਿਆ ਜਿਹੜਾ ਇੰਨਾ ਵਜਨ ਹੋਣ ਦੇ ਕਾਰਨ ਜਿਹੜਾ ਵਿਚਾਰਾ ਖਿੱਚਣੀ ਪਾਇਆ ਦੇ ਇੱਥੇ ਆ ਕੇ ਆਪਣਾ ਦਮ ਤੋੜ ਗਿਆ ਖਾਦੀਆਂ ਬੋਰੀਆਂ ਸੀਗੀਆਂ ਕਾਫੀ ਬੋਰੀਆਂ ਹੀ ਜਿਹਦਾ ਵੇਟ ਜ਼ਿਆਦਾ ਹੁੰਦਾ ਵਾ ਮੈਂ ਇਹ ਚੀਜ਼ ਦੀ ਸਰਕਾਰਾਂ ਦੇ ਅੱਗੇ ਅਪੀਲ ਕਰਦਾ ਕਿ ਜਿਹੜੇ ਰੇੜਾ ਚਾਲਕ ਹੈਗੇ ਆ ਉਹਨਾਂ ਦਾ ਵੀ ਕੋਈ ਸਿਸਟਮ ਬਣਾਉਣ ਉਦਾਂ ਦਾ ਕਿ ਇਹਦੇ ਉਮ ਬਦਲ ਕਹਿੰਦਾ ਕਿ ਕੋਈ ਕੁਇੰਟਲ ਜਾਂ ਡੇਢ ਕੁਇੰਟਲ ਇਹਦੇ ਵੱਧ ਜਿਹੜਾ ਵਾ ਇਹ ਬੇਜਵਾਨ ਜਿਹੜਾ ਜਾਨਵਰ ਆ ਇਹਦੇ ਉੱਤੇ ਭਾਰ ਨਾ ਪਾਣ ਕਿਉਂਕਿ ਇਹ ਵੀ ਇੱਕ ਸਾਡੀਆਂ ਹੀ ਰੂਹਾਂ ਵਾਂ ਜਿਹੜੀਆਂ ਅੱਜ ਵਲੇ ਇਥੇ ਜਾਨਵਰਾਂ ਦੇ ਕੋਈ ਰੂਪ ਚ ਆਉਂਦੇ ਆ ਤੇ ਕੋਈ ਉੱਤੇ ਦੇ ਰੂਪ ਚ ਆਉਂਦੇ ਆ ਜਾਂ ਜਿੱਦਾਂ ਵਿਆਂ ਹੈ ਤੇ ਇੱਕ ਇਹ ਵੀ ਰੂਹੀ ਆ ਪਰ ਬੜੀ ਦਰਦਦਾਰ ਜੀ ਦੀ ਵਿਚਾਰੇ ਦੀ ਮੌਤ ਹੋਈ ਆ ਤੇ ਅਸੀਂ ਤੇ ਇਹੋ ਹੀ ਸਰਕਾਰਾਂ ਨੂੰ ਕਹਿੰਦੇ ਆ ਕਿ ਇਹਨਾਂ ਉੱਤੇ ਵੀ ਥੋੜੀ ਜੀ ਨਕੇਲ ਕਸਣ ਕਿ ਜਿਹੜਾ ਉਹ ਜਾਨਵਰ ਹੈ ਜਿਹੜਾ ਜਾਂ ਜਾਨਵਰ ਕੋਈ ਕੰਮ ਲੈ ਰਿਆ ਵਾ ਤੇ ਉਹਦੇ ਉੱਤੇ ਕੋਈ ਜਿਹੜਾ ਭਾਰ ਰਿਆ ਉਹਨਾਂ ਕੀ ਭਾਵੇ ਉਹਨੂੰ ਇਹ ਨਾ ਸਮਝੇ ਕਿ ਇਹ ਟਰੱਕ ਹੈ ਜਾਂ ਟਰੈਲਾ ਵਾ ਕਿ ਇਹ ਟਰੱਕ ਜਿਨਾਂ ਲੋਡ ਜਾਂ ਚਟੇ ਹਾਥੀ ਜਿਨਾਂ ਲੋਡ ਆ ਜਿਹੜਾ ਇੱਕ ਰੇੜੇ ਦੇ ਤੇ ਪਾ ਗਏ ਉਹ ਜਾਨਵਰ ਨੂੰ ਖਿਜਦੇ ਨੇ ਔਰ ਜਾਨਵਰ ਦਾ ਵਿਚਾਰਾ ਮਜਬੂਰੀ ਨਾਲ ਆਪਣੇ ਤੁਰਿਆ ਵਾ ਪਰ ਉਹਨੂੰ ਅੰਦਰੋਂ ਅੰਦਰ ਕੀ ਤਕਲੀਫ ਹੋਉਂਦੀ ਆ ਉਹ ਬੇਜਮਾਨ ਜਾਨਵਰ ਉਹ ਦੱਸ ਨਹੀਂ ਸਕਦਾ ਇਸ ਕਰਕੇ ਮੈਂ ਅਪੀਲ ਕਰਦਾ ਦੁਬਾਰਾ ਸਰਕਾਰਾਂ ਦੇ ਕੇ ਕਿ ਇਹ ਜਿਹੜੇ ਜਾਨਵਰ ਆ ਇਹਨਾਂ ਦੇ ਉੱਤੇ ਵੇਟ ਓਨਾ ਕੀ ਪਾਓ ਇਹਨਾਂ ਦਾ ਕੋਈ ਲਾਇਸੈਂਸ ਬਣਾਓ ਜਿਹੜੇ ਬੇਜਮਾਨ ਜਾਨਵਰਾਂ ਨੂੰ ਕੰਮ ਲੈਂਦੇ ਨੇ ਕਿ ਜਿਹੜਾ ਭਾਰ ਆ ਜਿਹੜਾ ਲਿਮਟ ਤੋਂ ਵੱਧ ਹੋਵੇ ਇਹਨਾਂ ਦਾ ਚਲਾਨ ਜਾਂ ਫਿਰ ਇਹਨਾਂ ਉੱਤੇ ਕੋਈ ਇਹੋ ਜਿਹੀ ਸਜ਼ਾ ਲਾਓ ਕਿ ਕੱਲੋਂ ਇਹਨਾਂ ਨੂੰ ਜਿਹੜਾ ਕਾਨੂੰਨ ਸਜ਼ਾ ਦੇ ਸਕੇ ਬਿਲਕੁਲ ਜੀ ਵੇਟ ਜ਼ਿਆਦਾ ਸੀਗਾ ਤੇ ਜਾਨਵਰ ਵਿਚਾਰਾ ਮਾੜਾ ਵਾ ਤੇ 9 ਕੁਇੰਟਲ ਵੇਟ ਆ ਜੀ 9 ਕੁਇੰਟਲ ਆਪਣੇ ਕੋਲ ਖਾਤੀਆਂ ਪੂਰੀਆਂ ਸੀਗੀਆਂ ਮੇਰਾ ਖਿਆਲ ਆ ਕੁਝ ਖਿਲਰਿਆ ਪਿਆ ਇੱਥੇ ਤੇ 9 ਕੁਇੰਟਲ ਜਿਹੜਾ weight ਆ ਇਹ ਪੂਰੀਆਂ ਹੀ ਤਾਂ 45 ਕਿਲੋ ਪਾੜ ਗਏ ਹਾਂ ਜੀ ਤੇ ਚਲੋ ਜੋ ਵੀ ਹੈਗਾ ਜੀ ਤੁਸੀਂ ਵੇਖੋ ਆਪਣੇ ਮੂੰਹ ਕਹਿ ਰਹੇ ਹੋ 20 ਕੁਇੰਟਲ weight ਸੀਗਾ ਜਿਹੜਾ 9 ਕੁਇੰਟਲ weight ਵੀ ਜਿਹੜਾ ਬਹੁਤ ਜ਼ਿਆਦਾ weight ਹੁੰਦਾ ਵਾ ਕਿਉਂਕਿ ਇਹ ਕੋਈ ਮਸ਼ੀਨਰੀ ਨਹੀਂ ਆ ਇਹ ਵੀ ਤਾਂ ਇੱਕ ਜਾਨਵਰੀ ਆ ਕਿ ਜੇ ਮੈਂ ਮੰਨਦਾ ਇਹ ਚੀਜ਼ ਨੂੰ ਕਿ ਇਹ ਗਰੀਬ ਬੰਦਾ ਵਾ ਚਲੋ ਇਹ ਨਵੀਂ ਵਿਚਾਰੇ ਨੂੰ ਸੱਟ ਪਈ ਆ 40-50 ਹਜ਼ਾਰ ਰੁਪਏ ਦਾ ਉਹ ਵੀ ਘੋੜਾ ਹੋਏਗਾ ਠੀਕ ਆ ਨਾ ਪਰ ਇਹ ਇਹ ਨੂੰ ਜੇ ਲੌਂਗ ਟਾਈਮ ਉਹਨੇ ਚਲਾਉਣਾ ਜਾਂ ਕਿੱਦਾਂ ਵੀ ਕਰਦਾ ਉਹਦੀ ਉਸ ਹਸਾਬ ਨਾਲ ਉਹਦੀ ਸੇਵਾ ਕੀਤੀ ਜਾਵੇ ਫੇਰ ਇਹ ਚੱਲਦਾ ਪਰ 9 ਕੁਇੰਟਲ ਵੇਟ ਵੀ ਜਿਹੜਾ ਘੋੜੇ ਦਾ ਮਾਲਕ ਕਹਿੰਦਿਆ ਵਾ ਕਿ ਬਹੁਤ ਜ਼ਿਆਦਾ ਵੇਟ ਆ 9 ਕੁਇੰਟਲ ਤੋਂ ਮਤਲਬ ਇੱਕ ਗੱਡੀ ਦਾ ਜਿਹੜਾ ਛੋਟੇ ਹਾਥੀ ਦਾ ਜਿਹੜਾ ਵੇਟ ਹੁੰਦਾ ਵਾ ਕਿਉਂਕਿ ਜਿਹੜਾ ਛੋਟੇ ਹਾਥੀ ਦੇ ਉੱਤੇ ਪਾਥਿਆ ਉਹ 6 ਜਾਂ 7 ਕੁਇੰਟਲ ਹੱਦ 8 ਕੁਇੰਟਲ ਵੇਟ ਪਾਥਿਆ ਤੇ ਜਿਹੜਾ 9 ਕੁਇੰਟਲ ਵੇਟ ਇੱਕ ਖਚਰ ਦੀ ਉੱਤੇ ਪਾ ਦੇਣਾ ਕਿ ਪੈਸਿਆਂ ਦੇ لالچ ਪਿੱਛੇ ਉਹ ਬਿਲਕੁਲ ਗਲਤ ਹੈ ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਇਹਦੇ ਵੱਲ ਕੋਈ ਧਿਆਨ ਦੇਣ ਜੈ ਹਿੰਦ ਜੈ ਭਾਰਤ